ਹੈਂਡੀਕ੍ਰਾਫਟ ਇੱਕ ਇਸ ਤਰ੍ਹਾਂ ਦਾ ਬਿਜ਼ਨਸ ਹੈ, ਫੈਬ ਇੰਡੀਆ ਦੇ ਅੰਦਰ ਇੰਨੀ ਜ਼ਿਆਦਾ ਉਹਦੀ ਕਪੈਸਿਟੀ ਤੇ ਸੈਲਿੰਗ ਹੈ ਐਂਡ ਜਿਹੜੀ ਜਿਹੜੀ ਉਹਦੀ ਉਹਨਾਂ ਦੀ ਡਿਮਾਂਡ ਹੈ ਉੱਥੇ, एक तरह से मेरा वो एक्सपोजर वहीं से आया है मुझे हैंडीक्राफ्ट्स का।
ਇੱਕ ਸੈਂਟਰ ਜਿੱਥੇ ਲੋਕੀ ਆਉਣ, ਇੱਕ ਦੂਜੇ ਨਾਲ ਕਨੈਕਟ ਕਰਨ, ਇੱਕ ਟੈਲੈਂਟ ਨੂੰ ਸ਼ੇਅਰ ਕਰਨ ਤੇ ਆਪਣੀ ਪ੍ਰਮੋਸ਼ਨ ਕਰਨ ਤੇ ਲੋਕਾਂ ਨੂੰ ਰਿਅਲਾਈਜ਼ ਕਰਾਉਣ ਕਿ ਇਹ ਟੈਲੈਂਟ ਹਜੇ ਵੀ ਹੈਗਾ, ਇਹ ਸਕਿੱਲ ਹੈਗੀ ਹੈ ਤੇ ਇਹਨੂੰ ਪ੍ਰਮੋਟ ਕਰੋ ਤੇ ਇਹਨੂੰ ਇੱਕ ਬਿਜ਼ਨਸ ਬਣਾਓ।
ਇਹ ਮੌਕਾ ਮੈਨੂੰ ਮਿਲਿਆ ਇੱਕ ਨਾਨ ਪ੍ਰੋਫਿਟ ਦੇ ਵਿੱਚ ਕੰਮ ਕਰਨ ਦਾ, ਉਹਦਾ ਉਹਦਾ ਪ੍ਰੋਜੈਕਟ ਹੈੱਡ ਬਣਨ ਦਾ। ਵਿਮਨ ਲਾਈਵਲੀਹੁੱਡ ਦਾ ਉਹ ਪ੍ਰੋਗਰਾਮ ਸੀਗਾ। ਉਹਦੇ ਵਿੱਚ ਮੈਨੂੰ ਗਰਾਊਂਡ ਵਰਕ, मैंने खुद ऑप्शन लिया कि मैं ग्राउंड पे जाकर लोगों से मिलना चाहती हूँ, ਕਰਾਫਟ ਨੂੰ ਸਮਝਣਾ ਚਾਹੁੰਦੀ ਹਾਂ, ਸਕੋਪ ਦੇਖਣਾ ਚਾਹੁੰਦੀ ਹਾਂ। ਇਹ ਮੇਰਾ ਪਰਪਸ ਹੋ ਗਿਆ ਉਸ ਵੇਲੇ ਉਸ ਕੰਮ ਦਾ। ਕੁਝ ਕੰਮ ਵਿੱਚ ਉਹਨਾਂ ਦੀ ਚੋਇਸਸ होती हैं, ਕੁਝ ਆਪਦੀ ਮਜਬੂਰੀ ਹੁੰਦੀ ਹੈ, ਬਟ ਇਹ ਸਭ ਕੁਝ ਕਰਨਾ ਪੈਂਦਾ ਕਿਉਂਕਿ ਗਰਾਊਂਡ ਰਿਐਲਿਟੀ आपको खुद देखनी है जाकर।
ਸਾਡੀ ਦਸਾਂ ਸਾਲਾਂ ਦੀ ਦੋਸਤੀ ਵਿੱਚ ਸ਼ਾਮਲੀ ਨੇ ਮੈਨੂੰ ਪੰਜਾਬ ਕਲਚਰ ਬਾਰੇ ਬਹੁਤ ਨਵੀਆਂ ਗੱਲਾਂ ਦੱਸੀਆਂ ਨੇ ਤੇ ਮੈਨੂੰ ਬਹੁਤ ਚੰਗਾ ਲੱਗਦਾ ਸ਼ਾਮਲੀ ਦੇ ਸਾਰੇ ਪ੍ਰੋਜੈਕਟਸ ਦਾ ਹਿੱਸਾ ਬਣਨ ਨੂੰ।
अनफॉर्चुनेटली हमारा जो आज का जो जो हमारा यूथ है, वो सोचता है कि सब कुछ बढ़िया अमेरिका से मिलता है या you know बाहर के देशों में है, हमारे देश में तो कुछ है नहीं। अगर आप स्टेट बाय स्टेट एक एक को भी देखना शुरू कर दें, इतनी भरमार है, इतनी कला है, बस उसको एक सही एक प्लेटफॉर्म नहीं मिल पा रहा है। और जो हम एक फेक, जो एक झूठा ग्लैमर दिख रहा है हमें, जिसकी तरफ आकर्षित हो रहे हैं आजकल के बच्चे, उसमें एक खोखलापन है।
ਜਦ ਉਹ ਬਣਾਉਂਦੇ ਸੀ, ਉਹਨਾਂ ਦੇ ਕੋਲ ਆਪਣੇ ਮਿਹਨਤ ਦੇ ਪੈਸੇ ਆਉਂਦੇ ਸੀਗੇ ਤੇ ਉਹਨਾਂ ਨੂੰ ਬਹੁਤ ਖੁਸ਼ੀ ਮਿਲਦੀ ਸੀਗੀ, ਜਿਸ ਤਰ੍ਹਾਂ हम सबको मिलती है जब हम काम करते हैं।
ਜਦੋਂ ਅਸੀਂ ਸੈਂਟਰ ਵਿੱਚ ਕੰਮ ਕਰਦੇ ਸੀਗੇ, ਪਹਿਲੀ ਸੈਲਰੀ ਮਿਲੀ ਮੈਨੂੰ ਅਤੇ ਹੋਰ ਸਾਰਿਆਂ ਨੂੰ ਮਿਲੀ ਅਤੇ ਬਹੁਤ ਖੁਸ਼ ਹੋਈਆਂ। ਪਹਿਲੀ ਵਾਰੀ ਮੈਂ ਆਪਣੇ ਬੱਚਿਆਂ ਵਾਸਤੇ ਪੀਜ਼ਾ ਔਡਰ ਕਰਿਆ ਅਤੇ ਮੇਰੇ ਬੱਚੇ ਬਹੁਤ ਖੁਸ਼ ਹੋਏ ਅਤੇ ਮੈਨੂੰ ਵੀ ਬਹੁਤ ਖੁਸ਼ੀ ਹੋਈ।
ਅਸੀਂ ਚਰਖਾ ਵੀ ਕੱਤਿਆ ਜੀ, ਪੀੜ੍ਹੀਆਂ ਵੀ ਬੁਣੀਆਂ, ਦਰੀਆਂ ਵੀ ਕਰੀਆਂ, ਹੋਰ ਨਾਲੇ ਵੀ ਕਰੇ, ਕੰਮ ਤਾਂ ਸਾਰੇ ਕਰੇ ਹੋਏ ਆ ਜੀ।
I had the pleasure of working with Shamli when we were both with Fab India and had the best time working there. Eventually it turned into friendship, and I'm so proud to be associated with such a visionary.
ਜਿਹੜੇ ਹੱਥੀਂ ਕਿਰਤ ਕਰਨ ਵਾਲੇ ਲੋਕ ਨੇ, ਉਹਨਾਂ ਦੇ ਜਿਹੜੇ ਇਮੋਸ਼ਨਸ ਨੇ, ਉਹਨਾਂ ਦੀ ਜਿਹੜੀ ਪ੍ਰੋਸੈਸ ਹੈ, ਉਹਨਾਂ ਦੀ ਜਿਹੜੀ ਕਿਰਤ ਹੈ, ਉਹਨੂੰ ਆਪਾਂ ਕਿੱਦਾਂ ਇੰਟੀਗ੍ਰੇਟ ਕਰ ਸਕਦੇ ਹਾਂ ਸਾਡੇ ਮਾਡਰਨ ਕੰਟੈਕਸਟ ਦੇ ਅੰਦਰ, ਹੈ ਨਾ, ਅਰਬਨ ਕੰਟੈਕਸਟ ਦੇ ਅੰਦਰ ਜਿਹੜੇ ਲੋਕ ਬਾਏ ਕਰਦੇ ਨੇ ਪ੍ਰੋਡਕਟਸ, ਤਾਂ ਉਹਦੇ ਵਿੱਚੋਂ ਇੰਟੀਗ੍ਰੇਟ ਕਰਨ ਦਾ ਕਾਫੀ ਮੇਰਾ ਰੁਝਾਨ ਰਹਿੰਦਾ।
Disadvantaged women to have a better life, or sometimes even to have a dignified life, um, it, it's something that not everybody is ready to do. No, so uh, I've been admiring her job from from the very beginning, and uh, I always be uh, close to supporting her if uh, whatever we can.
Heritage के साथ चीज़ें कम होती जा रही हैं, from joint families to nuclear families हैं, बट ये हमारी हिस्ट्री है, this is heritage जो हमारे को साथ साथ लेके चलनी है।
ਇੰਨੇ ਸਾਲਾਂ ਬਾਅਦ ਵਿੱਚ ਵੀ ਮੈਂ ਦੇਖਿਆ ਕਿ ਸ਼ਾਮਲੀ ਵਿੱਚ ਸੇਮ ਇੰਥੂਸੀਆਜ਼ਮ, ਸੇਮ ਇੰਟਰਸਟ ਸੀਗਾ ਜੋ ਉਹਦਾ ਬਚਪਨ ਵਿੱਚ ਹੁੰਦਾ ਸੀਗਾ। ਸੋ ਉਹ ਇੱਕ ਅਚੀਵਰ ਦਾ ਹੁੰਦਾ ਸ਼ੌਕ।
ਇੱਕ ਚੀਜ਼ ਇਹ ਵੀ ਆਉਂਦੀ ਹੈ ਕਿ ਪਰਸਨਲ ਸੈਟਿਸਫੈਕਸ਼ਨ ਜਿਹੜੀ ਮੈਂ ਆਪਣਾ ਫੋਰ ਪ੍ਰੋਫਿਟ ਨੂੰ ਛੱਡ ਕੇ ਕੰਮ ਵਿੱਚ ਆਪਣਾ ਪੂਰਾ ਟਾਈਮ ਦਿੱਤਾ ਹੈ, ਉਹ ਮੈਨੂੰ ਸਮਝ ਆਇਆ ਹੈ ਕਿ ਉਹ ਟਾਈਮ ਲੱਗਦਾ ਹੈ, ਪਰ ਜਦ ਤੁਹਾਨੂੰ ਇਸ ਤਰ੍ਹਾਂ ਦੀ ਚੀਜ਼ਾਂ ਪਤਾ ਚੱਲਦੀਆਂ ਹੈ ਕਿ ਉਹਨਾਂ ਦੇ ਕੋਲ ਕੋਈ ਨਹੀਂ ਹੈ ਹੋਰ ਕਮਾਉਣ ਵਾਲਾ, ਇੱਕ ਕੁੜੀ ਉਹ ਪੂਰੇ ਘਰ ਵਿੱਚ ਲਾਈਵਲੀਹੁੱਡ ਲੈ ਕੇ ਆਪ ਆ ਰਹੀ ਹੈ, ਤੇ ਇਹ ਜੋ ਸੈਟਿਸਫੈਕਸ਼ਨ ਮਿਲਦੀ ਹੈ ਸੈਕਟਰ ਵਿੱਚ ਕੰਮ ਕਰਕੇ, ਉਹ ਪੈਸਿਆਂ ਤੋਂ ਨਹੀਂ ਆ ਸਕਦੀ ਸਿਰਫ।
ਦੋਸਤੋ, ਕਿਸੇ ਸ਼ਾਇਰ ਨੇ ਬਹੁਤ ਸੋਹਣਾ ਲਿਖਿਆ ਹੈ ਕਿ ਜ਼ਿੰਦਗੀ ਦੋ ਸ਼ਬਦਾਂ 'ਚ ਕੁਝ ਇਸ ਤਰ੍ਹਾਂ ਅਰਜ਼ ਹੈ, ਅੱਧੀ ਕੁ ਕਰਜ਼ ਤੇ ਅੱਧੀ ਕੁ ਫਰਜ਼ ਹੈ। ਕਰਜ਼ ਹੈ ਮਾਪਿਆਂ ਦਾ, ਜਿਨ੍ਹਾਂ ਨੇ ਸਾਨੂੰ ਸਾਡੇ ਪੈਰਾਂ ਤੇ ਖੜਨ ਦੇ ਲਾਇਕ ਬਣਾਇਆ, ਤੇ ਫਰਜ਼ ਹੈ ਦੁਨੀਆ ਲਈ ਕਿ ਅਸੀਂ ਉਹਨਾਂ ਲਈ ਕੀ ਚੰਗਾ ਕਰ ਸਕਦੇ ਹਾਂ। ਸ਼ਾਮਲੀ ਚੌਧਰੀ ਜੀ ਨੇ ਆਪਣੇ ਕਰਜ਼ ਤੇ ਫਰਜ਼ ਦੋਨਾਂ ਨੂੰ ਚੰਗੀ ਤਰ੍ਹਾਂ ਸਮਝਿਆ ਹੈ।
Subscribe P T C Punjabi and press the bell icon to never miss an update. Download ਕਰੋ P T C Play app ਤੇ ਸੁਣੋ ਲਾਈਵ ਗੁਰਬਾਣੀ, ਨਾਲ ਹੀ ਵੇਖੋ Punjabi movies, ਗਾਣੇ ਤੇ ਸ਼ੋਜ਼।